ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ suit collection ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ Usha 550E machine ਬਾਰੇ ਜਾਣਕਾਰੀ ਦੇਵਾਂਗੇ ਵੀ ਇਹਨੂੰ ਕਿੰਨੀ ਸਪੇਸ ਚਾਹੀਦੀ। ਤੁਸੀਂ ਦੇਖ ਸਕਦੇ ਹੋ, ਕਿਤੇ ਵੀ ਰੱਖ ਸਕਦੇ ਹੋ, ਪਿੱਛੇ ਵੀ ਕਾਫੀ ਸਪੇਸ ਹੋਣਾ ਚਾਹੀਦਾ ਔਰ ਇੱਧਰ ਵੀ ਚਾਰੇ ਪਾਸੇ ਜਿਹੜਾ ਕਾਫੀ ਸਪੇਸ ਹੋਣਾ ਚਾਹੀਦਾ ਤਾਂ ਕਿ ਜਿਹੜੇ ਹੈਗੇ ਆਪਣਾ ਇੱਧਰ ਉੱਧਰ ਜਾ ਸਕੇ ਫਰੇਮ। ਹਾਂਜੀ, ਇੱਥੇ ਪਲੱਗ ਦੀ ਆਪਸ਼ਨ ਹੈ, ਜਿਹੜਾ ਤੁਹਾਨੂੰ ਪਲੱਗ ਨਾਲ ਮਿਲਿਆ, ਤੁਸੀਂ ਇੱਥੇ ਐਡ ਕਰਨਾ, ਫਿਰ ਇੱਥੇ ਪਲੱਗ ਦੇ ਵਿੱਚ ਜਿਹੜਾ ਪਾ ਦੇਣਾ। ਹਾਂਜੀ, ਇਹਦੇ ਵਿੱਚ ਸਵਿਚ ਹੈ ਜਿਹੜੀ, ਇਹ ਉੱਪਰ ਨੂੰ ਆਪਾਂ ਛੱਡਾਂਗੇ ਤਾਂ ਇਹ ਔਨ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਸਵਿਚ ਔਨ ਕੀਤੀ ਹੈਗੀ ਆ, ਮਸ਼ੀਨ ਔਨ ਹੋ ਗਈ। ਹਾਂਜੀ, ਇਸ ਤੋਂ ਬਾਅਦ ਆਪਾਂ ਦੇਖਾਂਗੇ ਜਿਹੜਾ ਆਪਣਾ ਡਿਜ਼ਾਈਨ ਆ ਉਹ ਆ ਗਿਆ ਔਰ ਫਰੇਮ ਜਿਹੜਾ ਆਪਣੀ ਜਗ੍ਹਾ ਤੇ ਜਾ ਰਿਹਾ ਹੈਗਾ। ਤੁਸੀਂ ਔਨ ਕਰੋਗੇ, ਫਿਰ ਆਪਣੇ ਕੋਲ ਜਿਹੜੀ ਪਿੰਨ ਡਰਾਈਵ ਹੈ, ਡਿਜ਼ਾਈਨ ਹੈ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਜਦੋਂ ਐਡ ਕਰ ਦੇਵਾਂਗੇ ਤਾਂ ਜਿਹੜੇ ਸਾਰੇ ਡਿਜ਼ਾਈਨ ਹੈ ਉਹ ਆਪਣੇ ਮਸ਼ੀਨ ਦੇ ਵਿੱਚ ਆ ਜਾਣਗੇ। ਇਹ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ ਦੱਸਾਂਗੇ ਡਿਜ਼ਾਈਨ ਕਿੱਥੋਂ ਤੇ ਕਿਵੇਂ ਲੈਣੇ। ਤੁਸੀਂ ਸਾਡੇ ਤੋਂ ਵੀ ਲੈ ਸਕਦੇ ਹੋ। ਸਟੈਂਡ ਮਿਲਿਆ ਹੋਏਗਾ ਤੁਹਾਨੂੰ ਨਾਲ। ਇਸ ਤਰ੍ਹਾਂ ਬੰਦ ਹੁੰਦਾ, ਫਿਰ ਤੁਸੀਂ ਇਹਨੂੰ ਓਪਨ ਕਰ ਸਕਦੇ ਹੋ। ਇਸ ਤਰ੍ਹਾਂ ਓਪਨ ਕਰਕੇ ਇਹਨੂੰ ਮਸ਼ੀਨ ਦੇ ਸਾਈਡ ਤੇ ਲਗਾ ਦੇਣਾ। ਇੱਥੇ ਜਗ੍ਹਾ ਦਿੱਤੀ ਹੋਈ ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਕੁਝ ਨਹੀਂ ਪਤਾ ਚੱਲਦਾ ਮਸ਼ੀਨ ਬਾਰੇ ਕੁਛ ਵੀ, ਤਾਂ ਤੁਸੀਂ ਸਾਨੂੰ WhatsApp 'ਤੇ ਮੈਸੇਜ ਜਾਂ ਕਾਲ ਕਰ ਸਕਦੇ ਹੋ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਇਸ ਤੋਂ ਬਾਅਦ ਜਿਵੇਂ ਕਿ ਆਪਾਂ ਫਿਰਕੀ ਭਰ ਰਹੇ, ਤੁਸੀਂ ਦੇਖ ਸਕਦੇ ਹੋ ਕੱਚਾ ਧਾਗਾ ਯੂਜ਼ ਕਰਨਾ ਜਿਹੜਾ ਫਿਰਕੀ ਦੇ ਲਈ। ਵੈਸੇ ਤੁਸੀਂ ਰੀਲ ਵੀ ਯੂਜ਼ ਕਰ ਸਕਦੇ ਹੋ, ਬਟ ਜਿਹੜਾ ਕੱਚਾ ਧਾਗਾ ਇਹ ਜ਼ਿਆਦਾ ਕੋਸਟਲੀ ਨਹੀਂ ਹੁੰਦਾ ਔਰ ਇਹ ਸਾਰੇ ਯੂਜ਼ ਕਰਦੇ ਆ। ਇਹ ਦੇਖੋ, ਤੁਸੀਂ ਫਿਰਕੀ ਲੈਣੀ ਆ, ਦੋ ਤਿੰਨ ਵਟੇ ਆ ਜਿਹੜੇ ਇਹਨੂੰ ਦੇਣੇ ਆ, ਤੁਸੀਂ ਇੱਕੋ ਸਾਈਡ ਦੇਣੇ ਨੇ। ਕੱਚਾ ਧਾਗਾ ਜਿਹੜਾ ਹੈਗਾ ਯੂਜ਼ ਕਰਨਾ ਗਾ। ਜਿਹੜੀਆਂ ਰੀਲਾਂ ਉਹ ਤੁਸੀਂ ਮੋਰ ਦੀਆਂ ਯੂਜ਼ ਕਰਨੀਆਂ। ਹਾਂਜੀ, ਇਹਨੂੰ ਇੱਥੋਂ ਐਡ ਕਰੋਗੇ ਤਾਂ ਇੱਕ ਸਾਈਡ 'ਤੇ ਕਰ ਦੋਗੇ ਤੁਸੀਂ, ਇੱਧਰ ਪ੍ਰੈਸ ਹੋ ਜਾਏਗਾ ਤਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਵੀ ਜਿਹੜੀ ਫਿਰਕੀ ਆ ਉਹ ਆ ਜਾਊਗੀ। ਜਿੱਦਾਂ ਕਿ 3 ਆ ਰਿਹਾ, ਇਹ ਸਟਾਰਟਿੰਗ ਤੋਂ ਆਪਣਾ 5 'ਤੇ ਹੁੰਦਾ ਗਾ ਤੇ ਇਹਨੂੰ ਆਪਾਂ 3 'ਤੇ ਇਹਦੀ ਸਟਾਰਟ, ਮਤਲਬ ਫਿਰਕੀ ਦੀ ਜਿਹੜੀ ਹੈਗੀ ਸਪੀਡ ਉਹ 3 'ਤੇ ਕਰ ਲੈਣੀ ਆ, ਤਾਂ ਇਹ ਵਧੀਆ ਭਰਦੀ ਹੈਗੀ। ਫਿਰ ਤੁਸੀਂ ਦੇਖ ਸਕਦੇ ਹੋ ਇੱਧਰ ਦੀ ਧਾਗਾ ਲੰਘਾਉਣਾ, ਇੱਧਰ ਦੀ ਐਰੋ ਦਿੱਤੀ ਹੋਈ ਹੈ, ਇੱਥੋਂ ਤੁਸੀਂ ਇਹਨੂੰ ਫਿਰ ਸਟਾਰਟ ਕਰ ਦੇਣਾ, ਫਿਰਕੀ ਭਰਨੀ ਸ਼ੁਰੂ ਹੋ ਜਾਊਗੀ। ਤੁਸੀਂ ਇਸ ਤਰ੍ਹਾਂ ਉਂਗਲਾਂ ਦੇ ਵਿੱਚ ਪਾ ਕੇ ਜਿਹੜੀ ਫਿਰਕੀ ਉਹ ਭਰ ਸਕਦੇ ਹੋ, ਸੌਖੀ ਭਰੀ ਜਾਏਗੀ। ਤੁਸੀਂ ਦੇਖ ਸਕਦੇ ਹੋ ਸਾਰੀ ਫਿਰਕੀ ਕਿਵੇਂ ਭਰ ਰਹੀ ਹੈ। ਕੱਚਾ ਧਾਗਾ ਹੈ ਜਿਹੜਾ ਤੁਸੀਂ ਯੂਜ਼ ਕਰਨਾ। ਇਹ ਦੇਖੋ ਤੁਸੀਂ, ਫਿਰਕੀ ਭਰਨੀ ਸਟਾਰਟ ਹੋ ਗਈ। ਇਹ ਆਟੋਮੈਟਿਕ ਹੈ, ਜਦੋਂ ਫਿਰਕੀ ਪੂਰੀ ਮਤਲਬ ਡਨ ਹੋ ਗਈ, ਭਰ ਗਈ, ਫਿਰ ਇਹ ਆਪੇ ਆਪਣੇ ਆਪ ਹੈ ਜਿਹੜੀ ਮਸ਼ੀਨ ਉਹ ਬੰਦ ਹੋ ਜੂਗੀ। ਫਿਰਕੀਆਂ ਤੁਸੀਂ ਮਤਲਬ ਆਪਾਂ ਨੂੰ ਤੁਹਾਨੂੰ 4-5 ਮਿਲਦੀਆਂ ਹਨ ਮਸ਼ੀਨ ਦੇ ਨਾਲ, ਤੁਸੀਂ ਇਕੱਠੀਆਂ ਹੀ ਸਾਰੀਆਂ ਭਰ ਸਕਦੇ ਹੋਗੇ ਤਾਂ ਕਿ ਲੋੜ ਪੈਣ 'ਤੇ ਆਪਾਂ ਨਾਲ ਦੀ ਨਾਲ ਲਗਾ ਸਕਦੇ ਹਾਂਗੇ। ਇਹ ਤੁਸੀਂ ਭਰ ਕੇ ਰੱਖ ਸਕਦੇ ਹੋ। ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹ ਫਿਰਕੀ ਆਪਾਂ ਫਿਰ ਲੈਣੀ ਹੈਗੀ ਆ, ਇਹਨੂੰ ਇੱਕ ਆਪਣੇ ਵੱਲ ਧਾਗਾ ਖਿੱਚਣਾ ਗਾ, ਆਪਣੇ ਵੱਲ ਹੋਵੇ ਧਾਗਾ, ਫਿਰ ਇੱਥੋਂ ਐਡ ਕਰਨਾ, ਇਹਦੇ ਨਾਲ ਹੀ ਜਿਹੜਾ ਦਿੱਤਾ ਹੋਇਆ ਉੱਥੋਂ ਲੰਘਾਉਣਾ, ਫਿਰ ਇੱਧਰ 1 ਨੰਬਰ ਵੱਲ ਲੈ ਕੇ ਜਾਣਾ, ਪੱਤੀ ਵਿੱਚ ਨਹੀਂ ਲੰਘਾ ਕੇ 1 ਨੰਬਰ 'ਤੇ, 1 ਨੰਬਰ ਤੋਂ ਬਾਅਦ ਤੁਸੀਂ 2 ਨੰਬਰ 'ਤੇ ਲੈ ਕੇ ਜਾ ਸਕਦੇ ਹੋ। ਜਦੋਂ ਤੁਸੀਂ ਇੱਧਰੋਂ ਪ੍ਰੈਸ ਕਰੋਗੇ ਤਾਂ ਧਾਗਾ ਆਪਣੇ ਆਪ ਟੁੱਟ ਜਾਊਗਾ, ਮਤਲਬ ਤੁਹਾਡੀ ਫਿਰਕੀ ਸਹੀ ਹੈ। ਫਿਰ ਇਹਨੂੰ ਬੰਦ ਕਰ ਦੇਣਾ ਹੈਗਾ। ਫਿਰ ਜਿਹੜਾ ਹੈਗਾ ਫਰੇਮ, ਤੁਸੀਂ ਇਹਨੂੰ ਫਰੇਮ ਨੂੰ ਆਪਣੀ ਜਗ੍ਹਾ 'ਤੇ ਜਿਹੜਾ ਹੈਗਾ ਲਗਾ ਸਕਦੇ ਹੋ। ਫਰੇਮ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ ਸਾਰਾ ਕੁਝ ਦੱਸਾਂਗੇ, ਫਰੇਮ ਕਿੰਨੇ ਮਿਲਦੇ ਆ, ਕਿਹੜਾ ਯੂਜ਼ ਕਰਨਾ ਗਾ। ਜਲਦੀ ਆਪਾਂ ਤੁਹਾਡੇ ਲਈ ਨੈਕਸਟ ਵੀਡੀਓ ਲੈ ਕੇ ਆਵਾਂਗੇ। ਜਿਹੜੀਆਂ ਰੀਲਾਂ ਹੈਗੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਜਿਹੜਾ ਕੱਚਾ ਧਾਗਾ ਇਹ ਆਪਾਂ ਯੂਜ਼ ਕਰਨਾ ਹੈਗਾ ਫਿਰਕੀ ਦੇ ਲਈ, ਇਹ ਮਾਰਕੀਟ ਦੇ ਵਿੱਚ ਅਵੇਲੇਬਲ ਹੁੰਦੇ, ਤੁਸੀਂ ਲੈ ਸਕਦੇ ਹੋ। ਜਿਹੜੀਆਂ ਰੀਲਾਂ ਹੈਗੀਆਂ ਆਪਾਂ ਮੋਰ ਦੀਆਂ ਯੂਜ਼ ਕਰਨੀਆਂ, ਤੁਸੀਂ ਦੇਖ ਸਕਦੇ ਹੋ।
ਜਿਵੇਂ ਕਿ ਬਹੁਤ ਸਾਰੇ ਕਲਰ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ। ਮੋਰ ਦੀ ਰੀਲਾਂ ਸਭ ਤੋਂ ਬੈਸਟ ਹੁੰਦੀਆਂ, ਤੁਸੀਂ ਦੇਖ ਸਕਦੇ ਹੋ ਵਾਲਾ ਮੋਰ ਛਪਿਆ ਹੋਇਆ ਹੁੰਦਾ, ਇਹ 'ਚ ਸਾਰੇ ਕਲਰ ਅਵੇਲੇਬਲ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ। ਆਪਣੀ ਮਰਜ਼ੀ ਨਾਲ ਚੋਇਸ ਤੇ ਤੁਸੀਂ ਜਿਹੜੇ ਕਲਰ, ਫਿਰਕੀਆਂ ਵਗੈਰਾ, ਮਤਲਬ ਸਾਰਾ ਕੁਝ ਲੈ ਸਕਦੇ ਹੋਗੇ, ਰੀਲਾਂ ਵਗੈਰਾ। ਦੇਖੋ ਮੋਰ, ਇਹ ਵਾਲਾ ਮੋਰ ਬਣਿਆ ਹੁੰਦਾ ਓਰੀਜਨਲ, ਇਹ ਕਾਪੀ ਵੀ ਬਹੁਤ ਆਉਂਦੀ ਹੈ। ਇਹ ਵਧੀਆ ਮੋਰ ਦੀਆਂ ਰੀਲਾਂ ਤੁਸੀਂ ਲੈ ਸਕਦੇ ਹੋ। ਔਰ ਜਰੀ ਹੈ ਜਿਹੜੀ ਤੁਸੀਂ ਇਹ ਵਾਲੀ ਯੂਜ਼ ਕਰ ਸਕਦੇ ਹੋ, ਇਹ ਵਧੀਆ। ਹਾਂਜੀ, ਰੀਲ ਕਿੱਦਾਂ ਪਾਉਣੀ ਆਪਾਂ ਤੁਸੀਂ ਦੇਖ ਸਕਦੇ ਹੋ। ਰੀਲ ਪਹਿਲਾਂ ਇਹਦੇ ਵਿੱਚ ਐਡ ਕਰ ਦੇਣੀ ਆ। ਧਾਗਾ ਜਿਹੜਾ ਹੈ ਉਹ ਆਪਣੇ ਵੱਲ ਹੋਵੇ, ਤੁਸੀਂ ਐਵੇਂ ਐਡ ਕਰਨੀ ਆ। ਫਿਰ ਇੱਥੇ ਤੁਹਾਨੂੰ ਆਪਸ਼ਨ ਦਿੱਤੀ ਹੋਈ ਇੱਕ ਬਰੀਕ ਜਿਹੀ ਪੱਤੀ ਪਿੱਛੋਂ, ਉਹਦੇ ਵਿੱਚ ਦੀ ਲੰਘਾਉਣਾ, ਫਿਰ ਇੱਕ ਵਟਾ ਇਹਨੂੰ ਇੱਧਰ ਨੂੰ ਦੇਣਾ, ਫਿਰ ਐਰੋ ਦਿੱਤਾ ਹੋਇਆ। ਵੈਸੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਤੁਹਾਨੂੰ ਦਿੱਤੀਆਂ ਹੋਈਆਂ, ਤੁਸੀਂ ਧਾਗਾ ਕਿਵੇਂ ਪਾਉਣਾ ਗਾ। ਇਹਨੂੰ ਇੱਧਰ ਲੈ ਕੇ ਆਉਣਾ 2 ਨੰਬਰ ਤੋਂ, ਫਿਰ 3 ਤੋਂ ਇਹਨੂੰ ਨੀਚੋਂ ਤੋਂ ਉੱਪਰ ਤੱਕ ਜਾਊਗਾ, ਇਹ ਦੁਬਾਰਾ ਉੱਪਰ ਜਾਊਗਾ। ਫਿਰ ਇੱਥੇ ਇੱਕ ਆਪਸ਼ਨ ਆਉਂਦੀ ਹੈਗੀ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਇਹ ਤਾਂ ਆਪਾਂ ਮਸ਼ੀਨ ਨਹੀਂ ਲੈਣਾ ਤਾਂ ਨੀਚੇ ਹੁੰਦੀ ਹੈ, ਤੁਸੀਂ ਇੱਧਰ ਸਾਈਡ 'ਤੇ ਇਹਨੂੰ ਉੱਪਰ ਸੂਈ ਨੂੰ ਉੱਪਰ ਕਰ ਸਕਦੇ ਹੋ, ਫਿਰ ਇਹਦੇ ਵਿੱਚ ਦੀ ਆਟੋਮੈਟਿਕ ਹੀ ਲੰਘ ਜੂ, ਤੁਸੀਂ ਦੇਖ ਸਕਦੇ ਹੋ। ਵੈਸੇ ਨੰਬਰ ਦਿੱਤੇ ਹੋਏ ਆ 3, 4, 5। ਫਿਰ ਉੱਥੇ ਇੱਕ ਬਿਲਕੁਲ ਬਰੀਕ ਜਿਹੀ ਪੱਤੀ ਹੈ ਨੀਚੇ, ਉਹਦੇ ਵਿੱਚ ਦੀ ਲੰਘਾਉਣਾ। ਫਿਰ ਉੱਥੇ ਤੁਸੀਂ ਜਿਹੜੇ ਸੂਈ ਹੈਗੀ ਆਪਣੇ ਵੱਲੋਂ, ਸੂਈ ਜਿਹੜੀ ਹੈਗੀ ਆ, ਠੀਕ ਹੈ, ਤੁਸੀਂ ਧਾਗਾ ਆਪਣੇ ਵੱਲੋਂ ਦੂਸਰੀ ਸਾਈਡ ਨੂੰ ਪਾਉਣਾ ਗਾ ਇਹਦੇ ਵਿੱਚ। ਫਿਰ ਇਹ ਤੁਸੀਂ ਦੇਖ ਸਕਦੇ ਹੋ ਜਿਵੇਂ ਆਪਾਂ ਪਾ ਰਹੇ ਹੈਗੇ, ਆਪਣੇ ਸਾਈਡ ਤੋਂ ਰੱਖਣਾ ਗਾ, ਦੂਜੇ ਪਾਸੇ ਨੂੰ ਲੈ ਕੇ ਜਾਣਾ ਧਾਗਾ, ਇਹ ਲੰਘਾਤਾ। ਫਿਰ ਤੁਸੀਂ ਹੈਗਾ ਜਿਹੜਾ ਇਹਨੂੰ ਨੀਚੇ ਕਰਕੇ ਸਟਾਰਟ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮਸ਼ੀਨ ਹੈ ਜਿਹੜੀ ਉਹ ਆਪਣਾ ਕੰਮ ਕਰਨਾ ਸਟਾਰਟ ਕਰਤਾ। ਨੈਕਸਟ ਜਾਣਕਾਰੀ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜਲਦੀ ਦੇਵਾਂਗੇ। ਤੁਹਾਨੂੰ ਕੁਝ ਵੀ ਨਹੀਂ ਪਤਾ ਚੱਲਦਾ, ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਹਦੇ ਮੂਹਰੇ ਆਪਾਂ ਐਡ ਵੀ ਕਰ ਸਕਦੇ ਹਾਂ, ਆਪਾਂ ਨਿੱਕੀ ਜਿਹੀ ਡੱਬੀ ਜਿਹੀ ਦਿੱਤੀ ਹੁੰਦੀ ਹੈਗੀ। ਹਾਂਜੀ, ਜਲਦੀ ਚੈਨਲ ਨੂੰ ਸਬਸਕ੍ਰਾਈਬ।